ਜਾਤ ਅਧਾਰਤ ਪੱਖਪਾਤ ਦੇ ਮੁੱਦੇ ਦੇ ਉੱਤੇ ਚਰਨਜੀਤ ਸਿੰਘ ਚੰਨੀ ਦਾ ਬਿਆਨ ਵੇਖਣ ਨੂੰ ਮਿਲਿਆ ਹੈ। ਕਿਹਾ ਕਿ ਮੇਰੇ ਖਿਲਾਫ ਕੀਤਾ ਜਾ ਰਿਹਾ ਹੈ ਭੰਡੀ ਪ੍ਰਚਾਰ, ਮੈਂ ਕਿਸੇ ਜਾਤ ਬਿਰਾਦਰੀ ਬਾਰੇ ਨਹੀਂ ਕੀਤੀ ਕੋਈ ਟਿੱਪਣੀ। ਚਰਨਜੀਤ ਸਿੰਘ ਚੰਨੀ ਇਸ ਜ਼ਿਕਰ ਕਰ ਰਹੇ ਨੇ। ਸਭ ਨੂੰ ਨਾਲ ਲੈ ਕੇ ਚੱਲਾਂਗਾ ਤਾਂ ਹੀ ਕਾਂਗਰਸ ਦੀ ਸਰਕਾਰ ਬਣੇਗੀ। ਲੰਘੇ ਦਿਨ raja warring ਨੇ ਵੀ ਚੰਨੀ ਬਾਰੇ ਬਿਆਨ ਦਿੱਤਾ ਸੀ। ਚੰਨੀ ਨੂੰ ਕਾਂਗਰਸ ਨੇ 2 ਸੀਟਾਂ ਹਾਰਨ ਦੇ ਬਾਵਜੂਦ ਸਾਂਸਦ ਦੀ ਟਿਕਟ ਦਿੱਤੀ। ਇਸ ਜ਼ਿਕਰ punjab congress ਪ੍ਰਧਾਨ ਅਮਰਿੰਦਰ ਸਿੰਘ raja warring ਦੇ ਵੱਲੋਂ ਕੀਤਾ ਗਿਆ। ਦਲਿਤ ਸਾਡੇ ਸਿਰ ਦਾ ਤਾਜ, ਪਰ ਸਾਡੀ ਪਾਰਟੀ ਧਰਮ ਨਿਰਪੱਖ ਹੈ, raja warring ਦੀ ਇਹ ਪ੍ਰਤੀਕਿਰਿਆ। ਤਾਂ ਮੁੜ ਜੱਗ ਜ਼ਾਹਰ ਕਾਂਗਰਸ ਦਾ ਕਲੇਸ਼ ਹੁੰਦਾ ਹੋਇਆ ਨਜ਼ਰ ਆ ਰਿਹਾ। ਦਲਿਤ ਬਨਾਮ ਜੱਟ ਸਿੱਖ ਰਾਜਨੀਤੀ ਨੂੰ ਲੈ ਕੇ ਮੁੜ ਤੋਂ ਕਾਂਗਰਸ ਪਾਰਟੀ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ। ਚੰਨੀ ਦਾ ਬਿਆਨ ਤੇ ਰਾਜਾ ਦਾ ਜਵਾਬ ਵੀ ਵੇਖਣ ਨੂੰ ਮਿਲਿਆ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਕਾਂਗਰਸ ਦੇ ਵਿਧਾਇਕ ਸੁਖਵਿੰਦਰ ਜੁੜੇ ਨੇ। ਤਾਂ ਸੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਰ ਖਾਸ ਤੌਰ ਦੇ ਉੱਤੇ ਜ਼ਿਕਰ ਜਦੋਂ ਅਸੀਂ ਬਿਆਨਾਂ ਦਾ ਜ਼ਿਕਰ ਕਰਦੇ ਹਾਂ,
ਬਹੁਤ ਬਹੁਤ।
ਪਰ ਜਦੋਂ ਅਸੀਂ ਬਿਆਨਾਂ ਦਾ ਜ਼ਿਕਰ ਕਰਦੇ ਹਾਂ, ਖਾਸ ਤੌਰ ਦੇ ਉੱਤੇ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ ਤੇ ਉਹਨਾਂ ਨੇ ਕਿਹਾ ਕਿ ਖਾਮਖਾਂ ਦੇ ਨਾਲ ਇਹ ਚਰਚਾ ਜਿਹੜੀ ਉਹ ਕੀਤੀ ਜਾ ਰਹੀ ਹੈ। raja warring ਕਹਿ ਰਹੇ ਨੇ ਕਿ ਦਲਿਤ ਸਾਡੇ ਸਿਰ ਦਾ ਤਾਜ ਨੇ, ਕਾਂਗਰਸ ਪਾਰਟੀ ਦਾ ਕਲੇਸ਼ ਤਾਂ ਮੁੱਕਿਆ ਨਹੀਂ, ਜੱਗ ਜ਼ਾਹਰ ਮੁੜ ਤੋਂ ਹੁਣ ਸ਼ੁਰੂ ਹੋ ਚੁੱਕਿਆ ਹੈ।
ਪ੍ਰਸ਼ਨ ਦੱਸੋ।
चन्नी साहब के पास सबसे बड़ा ओहदा है, क्या वो है? सीडब्ल्यूसी। चन्नी साहब को जब सीएलपी बनाया गया तो किसको उतारा गया? नहीं, मिस्टर जाखड़ को उतारा गया, क्योंकि कांग्रेस में भेदभाव नहीं है। फिर चन्नी साहब आज मेंबर ऑफ पार्लियामेंट है, हालांकि दोनों जगह से चुनाव चाहे हार गए एमएलए का, लेकिन उनको क्या बनाया? मेंबर ऑफ पार्लियामेंट सीडब्ल्यूसी। और हमारी एग्रीकल्चर जो हमारी कमेटी है पार्लियामेंट की, उसके भी चन्नी साहब चेयरमैन हैं। हम लोग गरीबों को यहां बैठा कर रखते हैं। कांग्रेस पार्टी ही एक ऐसी पार्टी है। मुख्यमंत्री कौन बन रहा था? सुखजिंदर रंधावा।
या अमर सिंह, लेकिन किसको बनाया? चन्नी साहब को। क्योंकि कहने बोला गरीबों को हम लोग, दलित हमारे सर का ताज है, रहेंगे, लेकिन हमारी पार्टी सेकुलर पार्टी है। कांग्रेस पार्टी सभी जातियों का एक समूह पार्टी है और सबको साथ लेकर
ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ। ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਪੰਜਾਬ ਇੱਕ ਗੁਲਦਸਤਾ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ, ਸਾਰੇ ਵਰਗਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ, ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ। ਇਹੀ ਮੈਂ ਗੱਲ ਕਹਿੰਦਾ। ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ ਜੋੜਿਆ ਗਿਆ।
ਤਾਂ ਜਾਤ ਪਾਤ ਤੇ ਪੱਖਪਾਤ ਦਾ ਜ਼ਿਕਰ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸਿਆਸਤ ਕਾਂਗਰਸ ਪਾਰਟੀ ਦੇ ਵਿੱਚ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ, ਇਲਜ਼ਾਮ ਤਰਾਸ਼ੀਆਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਕਾਂਗਰਸ ਪਾਰਟੀ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਡੈਨੀ ਜੁੜੇ ਨੇ। ਡੈਨੀ ਜੀ, ਬਹੁਤ ਬਹੁਤ ਸਵਾਗਤ ਹੈ। ਪਰ ਇਸ ਵਕਤ ਕਾਂਗਰਸ ਪਾਰਟੀ ਨੇ ਤਾਂ ਤਿਆਰੀ ਸਾਲ 2027 ਦੀ ਵਿਧਾਨ ਸਭਾ ਚੋਣਾਂ ਦੇ ਲਈ ਕਰਨੀ ਸੀ, ਪਰ ਇੱਥੇ ਤਾਂ ਇਲਜ਼ਾਮ ਤਰਾਸ਼ੀਆਂ ਇੱਕ ਦੂਜੇ ਦੇ ਉੱਤੇ ਸ਼ੁਰੂ ਹੋ ਚੁੱਕੀਆਂ ਨੇ।
Thank you Aman ji. Congress party ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਆਪਣੀ ਪੋਲੀਟੀਕਲ ਰਣਨੀਤੀ ਉਲੀਕਣ ਦੇ ਵਾਸਤੇ ਜਿਹੜੀ ਸੋਸ਼ਲ ਇੰਜੀਨੀਅਰਿੰਗ ਦੀ ਲੋੜ ਹੈ, ਉਹਦੇ ਵਾਸਤੇ ਕਾਂਗਰਸ ਪਾਰਟੀ ਆਪਣੀ ਸਟ੍ਰੈਟਜੀ ਬਣਾ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਪੂਰੀ ਕਾਂਗਰਸ ਨੂੰ ਪੰਜਾਬ ਦੇ ਵਿੱਚ ਇੱਕ ਮਾਲਾ ਦੇ ਵਿੱਚ ਪਰੋ ਕੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਜਿਹੜੀ ਆ ਸਰਕਾਰ ਬਣਾਉਣ ਲਈ ਅੱਗੇ ਵਧਦੀ ਪਈ ਹੈ।
ਪਰ ਸੁਖਵਿੰਦਰ ਜੀ, ਸਾਰਿਆਂ ਨੂੰ ਇੱਕ ਮਾਲਾ 'ਚ ਪਰੋਣ ਦਾ ਜ਼ਿਕਰ ਤੁਸੀਂ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡੇ ਆਪਣੇ ਲੀਡਰ, ਖਾਸ ਤੌਰ ਦੇ ਉੱਤੇ ਵੱਡੇ ਲੀਡਰ, ਇੱਕ ਮਾਲਾ ਦੇ ਵਿੱਚ ਨਜ਼ਰ ਆ ਰਹੇ ਨੇ? ਖਾਸ ਤੌਰ ਦੇ ਉੱਤੇ ਅਮਰਿੰਦਰ ਸਿੰਘ raja warring, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ।
ਬਿਲਕੁਲ, ਸਾਰੇ ਇਕਮੁੱਠ ਹੋ ਕੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਲਈ ਕੰਮ ਕਰਨਗੇ ਔਰ ਕਾਂਗਰਸ ਪਾਰਟੀ ਸਰਕਾਰ ਬਣਾਏਗੀ ਪੰਜਾਬ ਦੇ ਅੰਦਰ।
ਜੀ, ਪਰ ਤੁਸੀਂ raja warring ਦਾ ਬਿਆਨ ਤਾਂ ਤੁਸੀਂ ਸੁਣਿਆ ਹੀ ਹੋਏਗਾ, ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਬਿਆਨ ਕਿ ਦੋ ਸੀਟਾਂ ਦੇ ਉੱਤੇ ਉਹਨਾਂ ਨੂੰ ਟਿਕਟ ਦਿੱਤੀ ਗਈ, ਦੋਨੇ ਸੀਟਾਂ ਹਾਰੀਆਂ, ਜਲੰਧਰ ਤੋਂ ਟਿਕਟ ਦਿੱਤੀ, ਬੇਸ਼ੱਕ ਦਲਿਤ ਨੇ ਪਰ ਸਿਰ ਦਾ ਤਾਜ ਨੇ। ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਅਜਿਹਾ ਕੁਝ ਨਹੀਂ, ਜਾਤ ਪਾਤ ਦਾ ਕੋਈ ਮਸਲਾ ਨਹੀਂ, ਮੇਰੇ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਕੌਣ ਕਰ ਰਿਹਾ ਪ੍ਰਚਾਰ?
ਦੇਖੋ, ਜਿੱਥੋਂ ਤੱਕ ਤੁਸੀਂ ਦਲਿਤ ਭਾਈਚਾਰੇ ਨਾਲ ਜੁੜੀ ਗੱਲ ਕੀਤੀ ਹੈ, ਮੈਂ ਇੱਕ ਗੱਲ ਬੜੀ ਕਲੈਰਿਟੀ ਦੇ ਨਾਲ ਕਰਨਾ ਚਾਹੁੰਦਾ।
ਹੂੰ ਹੂੰ
ਜੋ ਗੱਲ ਚਰਨਜੀਤ ਸਿੰਘ ਚੰਨੀ ਨੇ ਬੋਲੀ ਹੈ, ਉਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ, ਉਹਨਾਂ ਦੀ ਇੰਡੀਵਿਜੂਅਲ ਸੋਚ ਹੋ ਸਕਦੀ ਹੈ।
ਹੂੰ
ਇਹ ਕਾਂਗਰਸ ਪਾਰਟੀ ਦੀ ਸੋਚ ਨਹੀਂ ਹੈ, ਉਹ ਸੋਚ ਕਾਂਗਰਸ ਪਾਰਟੀ ਦੀ ਸੈਕੂਲਰ ਵਿਚਾਰਧਾਰਾ ਦੀ ਹੈ।
ਹੂੰ ਹੂੰ
ਕਾਂਗਰਸ ਪਾਰਟੀ ਤਮਾਮ ਵਰਗਾਂ ਦਾ, ਸਾਰਿਆਂ ਧਰਮਾਂ ਦਾ, ਜਾਤਾਂ ਦਾ, ਬਰਾਦਰੀਆਂ ਦਾ, ਸਭ ਦਾ ਮਾਨ ਸਨਮਾਨ ਕਰਦੀ ਹੈ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਵੱਖ-ਵੱਖ ਸਮੇਂ ਤੇ ਰਹਿੰਦਿਆਂ, ਜੇ ਮੈਂ ਵਿਸ਼ੇਸ਼ ਤੌਰ ਤੇ ਗੱਲ ਕਰਾਂ ਦਲਿਤ ਭਾਈਚਾਰੇ ਦੀ, ਤਾਂ ਉਹਨਾਂ ਨੂੰ ਹਮੇਸ਼ਾ ਉੱਪਰ ਚੁੱਕਣ ਵਾਸਤੇ, ਉਹਨਾਂ ਦਾ ਮਾਨ ਸਨਮਾਨ ਕਰਨ ਵਾਸਤੇ ਉਪਰਾਲਾ ਕਾਂਗਰਸ ਪਾਰਟੀ ਨੇ ਕੀਤਾ ਹੈ। ਜਿਸ ਦੀ ਸਭ ਤੋਂ ਵੱਡੀ ਉਦਾਹਰਨ ਜਿਹੜੀ ਹੈ, ਜਦੋਂ ਦਾ ਮੁਲਕ ਆਜ਼ਾਦ ਹੋਇਆ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅਗਰ ਕਿਸੇ ਦਲਿਤ ਨੂੰ ਚੀਫ ਮਿਨਿਸਟਰ ਦੀ ਚੇਅਰ ਤੇ ਬੈਠਣ ਦਾ ਮੌਕਾ ਮਿਲਿਆ ਤਾਂ ਉਹ ਚਰਨਜੀਤ ਸਿੰਘ ਚੰਨੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਨੇ ਦਿੱਤਾ ਪੰਜਾਬ ਦੇ ਦਲਿਤ ਭਾਈਚਾਰੇ ਨੂੰ ਉੱਪਰ ਚੁੱਕਣ ਵਾਸਤੇ।
ਹੂੰ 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 ਹੂੰ
ਔਰ ਇਹ ਵੀ ਗੱਲ ਤੋਂ ਮੈਂ ਕਹਿਣ 'ਚ ਹਿਚਕਿਚਾਹਟ ਨਹੀਂ ਮਹਿਸੂਸ ਕਰੂੰਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਅਹੁਦੇ ਤੋਂ ਰਿਪਲੇਸ ਕੀਤਾ ਗਿਆ ਤਾਂ ਫਿਰ ਕਾਂਗਰਸ ਪਾਰਟੀ ਦੇ ਅੰਦਰ ਇੱਕ ਤੋਂ ਵੱਧ ਇੱਕ ਦਿੱਗਜ ਨੇਤਾ ਹੈ, ਉਹਨਾਂ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ ਔਰ ਸੁਨੀਲ ਕੁਮਾਰ ਜਾਖੜ ਸਾਹਿਬ ਉਦੋਂ ਨਾਲ ਸੀਗੇ ਕਾਂਗਰਸ ਪਾਰਟੀ ਦੇ।
ਹੂੰ ਹੂੰ ਹੂੰ
ਇਹ ਤਮਾਮ ਵੱਡੇ ਚਿਹਰੇ ਉਦੋਂ ਚੀਫ ਮਿਨਿਸਟਰ ਦੀ ਪੋਸਟ ਵਾਸਤੇ ਅੱਗੇ ਨਾਮ ਆ ਰਹੇ ਸੀਗੇ।
ਹੂੰ
ਲੇਕਿਨ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ। ਉਹਨਾਂ ਨੇ ਹਮੇਸ਼ਾ ਦਲਿਤਾਂ ਦਾ ਬਣਦਾ ਮਾਨ ਸਨਮਾਨ ਪਾਰਟੀ 'ਚ ਉਹਨਾਂ ਨੂੰ ਦਿੱਤਾ ਔਰ ਉਹਨਾਂ ਦੀ ਉਂਗਲੀ ਜਾਂਦੇ ਜਾਂਦੇ ਆ ਕੇ ਤੇ ਸ਼੍ਰੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਰੋਕੀ ਔਰ ਉਹਨਾਂ ਨੇ ਕਿਹਾ ਕਿ ਐਲਾਨ ਕੀਤਾ ਕਿ ਅਗਰ ਪੰਜਾਬ ਨੂੰ ਕੋਈ ਲੀਡ ਕਰੇਗਾ ਤਾਂ ਪੰਜਾਬ ਚੋਂ ਦਲਿਤ ਚੀਫ ਮਿਨਿਸਟਰ ਜਿਹੜਾ ਚਰਨਜੀਤ ਚੰਨੀ ਲੀਡ ਕਰੇਗਾ।
ਹੂੰ ਡੈਨੀ ਜੀ, ਇਹ ਤੁਹਾਨੂੰ ਫਿਰ ਇਹ ਲੱਗ ਰਿਹਾ ਕਿ ਜਿਹੜੇ ਬਾਕੀ ਵੱਡੇ ਲੀਡਰ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਉਸ ਵਕਤ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਗਿਆ, ਚਰਨਜੀਤ ਸਿੰਘ ਚੰਨੀ ਨੂੰ ਸਿਰਫ ਇਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬਿਠਾਇਆ ਗਿਆ ਸੀ ਕਿ ਉਹ ਦਲਿਤ ਨੇ। ਬਾਕੀ ਲੀਡਰਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਕੀ?
ਨਹੀਂ, ਅੱਖੋਂ ਪਰੋਖੇ ਕਰਨ ਦਾ ਮਤਲਬ ਨਹੀਂ ਹੈ।
ਹੂੰ
ਕਾਂਗਰਸ ਪਾਰਟੀ ਇੱਕ ਸੈਕੂਲਰ ਵਿਚਾਰਧਾਰਾ ਨਾਲ ਜੁੜੀ ਪਾਰਟੀ ਹੈ, ਸਭ ਦੇ ਧਰਮਾਂ ਦਾ ਮਾਨ ਸਨਮਾਨ ਕਰਦੀ ਹੈ। ਔਰ ਕਿਤੇ ਨਾ ਕਿਤੇ ਅਗਰ ਗੱਲ ਆਈ ਕਿ ਪੰਜਾਬ ਦੇ ਵਿੱਚ ਇੰਨੇ ਮਤਲਬ ਜੋ ਮੁਲਕ ਆਜ਼ਾਦ ਹੋਇਆ ਕਦੀ ਕਿਸੇ ਦਲਿਤ ਨੂੰ ਇਸ ਚੀਫ ਮਿਨਿਸਟਰ ਦੀ ਚੇਅਰ ਤੇ ਬੈਠਣ ਦਾ ਮੌਕਾ ਨਹੀਂ ਮਿਲਿਆ, ਤਾਂ ਕਾਂਗਰਸ ਪਾਰਟੀ ਨੇ ਪਹਿਲੀ ਵਾਰ ਮੌਕਾ ਦਿੱਤਾ ਇੱਕ ਦਲਿਤ ਨੂੰ ਇੱਕ ਵੱਡੇ ਸੂਬੇ ਨੂੰ ਲੀਡ ਕਰਨ ਵਾਸਤੇ।
ਹੂੰ
ਔਰ ਜਿੱਥੋਂ ਤੱਕ aam aadmi party ਦਾ, ਤੁਸੀਂ ਵੀ ਤੁਹਾਡੇ ਵੀ ਧਿਆਨ ਦੇ ਵਿੱਚ ਹੈ ਆਪਣਾ ਅਮਨ ਜੀ ਗੱਲ, ਉਹਨਾਂ ਨੇ ਕਿਹਾ ਸੀ ਡਿਪਟੀ ਸੀਐਮ ਜਿਹੜਾ ਅਸੀਂ ਬਣਾਵਾਂਗੇ ਦਲਿਤ ਭਾਈਚਾਰੇ ਚੋਂ, ਤੇ ਕੀ ਅੱਜ 4 ਸਾਲ ਲੰਘ ਗਏ, ਬਣਾ ਦਿੱਤਾ aam aadmi party ਨੇ ਕਿਸੇ ਦਲਿਤ ਨੂੰ ਡਿਪਟੀ ਸੀਐਮ?
ਹੂੰ ਜੀ ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਤੇ ਮੈਂ ਗੱਲ ਆਵਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸਨ, ਉਹਨਾਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਸੀਐਮ ਲਗਾਇਆ ਗਿਆ।
ਹੂੰ ਹੂੰ
ਕੀ ਅਕਾਲੀ ਦਲ ਨੇ ਡਿਪਟੀ ਸੀਐਮ ਦਾ ਅਹੁਦਾ ਬਣਾ ਦਿੱਤਾ ਸੀ ਕਿਸੇ ਨੂੰ ਜਾਂ ਚੀਫ ਮਿਨਿਸਟਰ ਬਣਾ ਦਿੱਤਾ ਸੀ ਕਿਸੇ ਨੂੰ ਦਲਿਤ ਨੂੰ?
ਹੂੰ ਹੂੰ ਹੂੰ
ਕਾਂਗਰਸ ਪਾਰਟੀ ਨੇ ਹਮੇਸ਼ਾ ਦਲਿਤਾਂ ਦਾ ਮਾਨ ਸਨਮਾਨ ਦੇਸ਼ 'ਚ ਵੀ ਕੀਤਾ ਔਰ ਪੰਜਾਬ ਦੇ ਅੰਦਰ ਵੀ ਕੀਤਾ।
ਸੁਖਵਿੰਦਰ ਜੀ, ਤੁਸੀਂ ਦੂਜੀਆਂ ਪਾਰਟੀਆਂ ਦਾ ਜ਼ਿਕਰ ਕਰ ਰਹੇ ਹੋ, ਇਸ ਵਾਰ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਤੁਹਾਡੀ ਪਾਰਟੀ ਤਾਂ ਕਹਿੰਦੀ ਹੈ ਕਿ ਬਿਨਾਂ ਚਿਹਰੇ ਤੋਂ ਚੋਣ ਲੜੀ ਜਾਏਗੀ, ਫਿਰ ਇਸ ਵਾਰ ਕਿਉਂ ਨਹੀਂ ਦਲਿਤ ਨੂੰ ਤੁਸੀਂ ਅੱਗੇ ਲੈ ਕੇ ਆ ਰਹੇ ਹੋ?
ਜੀ ਕਲੈਕਟਿਵ ਐਫਰਟ ਹੁੰਦਾ, ਇੱਕ ਟੀਮ ਵਰਕ ਹੁੰਦਾ ਹੈ ਅਮਨ ਜੀ, ਔਰ ਟੀਮ ਵਰਕ ਦੇ ਅੰਦਰ ਇੱਕ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਹਮੇਸ਼ਾ ਪਾਰਟੀ ਵੱਡੀ ਹੁੰਦੀ ਹੈ ਔਰ ਪਾਰਟੀ ਦੇ ਨਾਮ ਦੇ ਉੱਪਰ ਜਿਹੜੀ ਹੈ ਕੈਂਪੇਨ ਹਮੇਸ਼ਾ ਰਨ ਕੀਤੀ ਜਾਂਦੀ ਹੈ। ਔਰ ਇਹਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ, ਕਾਂਗਰਸ ਪਾਰਟੀ ਦੇ ਅੰਦਰ ਸਭ ਧਰਮਾਂ ਵਰਗਾਂ ਤੋਂ ਇੱਕ ਤੋਂ ਇੱਕ ਵੱਧ ਕਾਬਿਲ ਨੇਤਾ ਅੱਗੇ ਆਉਂਦੇ ਹੈ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ, ਜਦੋਂ ਆਪਣੀ ਪੋਲੀਟੀਕਲ ਜਿਹੜੀ ਰਣਨੀਤੀ ਹੁੰਦੀ ਹੈ, ਉਹ ਬੜੀ ਇੱਕ ਸਮਾਰਟ ਰਣਨੀਤੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਬਣਾਉਣ ਜਾ ਰਹੀ ਹੈ, ਜਿਹਦੇ ਵਿੱਚ ਇੱਕ ਸਮਾਰਟ ਸੋਸ਼ਲ ਇੰਜੀਨੀਅਰਿੰਗ ਜਿਹੜੀ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਸਭ ਵੱਖ-ਵੱਖ ਵਰਗਾਂ ਜਿਹੜੇ ਭਾਈਚਾਰੇ ਨਾਲ ਸੰਬੰਧਿਤ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਅੱਗੇ ਇੱਕ ਮਾਲਾ 'ਚ ਪਰੋ ਕੇ ਤੇ ਕਾਂਗਰਸ ਪਾਰਟੀ 2027 ਦੇ ਵਿੱਚ ਜਿਹੜੀ ਹੈ ਉਹ ਆਪਣੀ ਸਰਕਾਰ ਬਣਾਏਗੀ।
ਡੈਨੀ ਜੀ, ਦੋ ਚੀਜ਼ਾਂ ਨੇ ਬਹੁਤ ਇੰਪੋਰਟੈਂਟ। ਪਹਿਲੀ ਗੱਲ, ਸਾਲ 2022 ਦੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਹੀ ਚਰਨਜੀਤ ਸਿੰਘ ਚੰਨੀ ਦਾ ਨਾਮ ਐਲਾਨਿਆ ਸੀ ਮੰਚ ਤੋਂ। ਦੂਜੀ ਗੱਲ, ਤੁਹਾਨੂੰ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਜਦੋਂ ਨਾਮ ਕਾਂਗਰਸ ਪਾਰਟੀ ਨੇ ਐਲਾਨਿਆ, ਕਾਂਗਰਸ ਪਾਰਟੀ ਆਪਸੀ ਕਲੇਸ਼ ਦਾ ਸ਼ਿਕਾਰ ਹੋਈ, ਸਾਲ 2022 ਦੀ ਵਿਧਾਨ ਸਭਾ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ, ਤੁਹਾਨੂੰ ਲੱਗਦਾ ਹੈ ਕਿ ਇਹੀ ਵਜ੍ਹਾ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਨਾਮ ਨਹੀਂ ਐਲਾਨ ਰਹੀ, ਕਲੈਕਟਿਵਲੀ ਇਸ ਇਲੈਕਸ਼ਨ ਨੂੰ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਕਲੇਸ਼ ਨਾ ਹੋ ਜਾਏ ਪਹਿਲਾਂ ਹੀ, ਜੋ ਅਕਸਰ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਦਾ ਹੈ?
ਦੇਖੋ, ਪਾਰਟੀ ਦੀਆਂ ਇੰਟਰਨਲ ਸਟ੍ਰੈਟਜੀਆਂ ਹੁੰਦੀਆਂ ਨੇ, ਆਪਣੀ ਆਪਣੀ ਗੱਲ ਹਰ ਇੱਕ ਨੇ ਆਪਣੀ ਪਾਰਟੀ ਨੇ ਆਪਣੀ ਚੋਣ ਜਿਹੜੀ ਰਣਨੀਤੀ ਆਪਣੇ ਢੰਗ ਨਾਲ ਉਲੀਕਣੀ ਹੁੰਦੀ ਹੈ। ਜਿੱਥੋਂ ਤੱਕ ਤੁਸੀਂ ਮੈਨੂੰ ਪਹਿਲਾ ਸਵਾਲ ਪ੍ਰਸ਼ਨ ਕੀਤਾ ਸੀ ਦਲਿਤ ਭਾਈਚਾਰੇ ਨਾਲ ਜੁੜਿਆ, ਔਰ ਮੈਨੂੰ ਇਹ ਵੀ ਅੱਛੇ ਤਰੀਕੇ ਦੇ ਨਾਲ ਹੈ ਕਿ ਯਾਦ ਹੈ ਕਿ 2015 ਦੇ ਵਿੱਚ ਸੁਨੀਲ ਕੁਮਾਰ ਜਾਖੜ ਜੀ CLP ਦੇ ਵਿਰੋਧੀ ਧਿਰ ਦੇ ਨੇਤਾ ਸਨ ਔਰ ਉਹਨਾਂ ਨੂੰ ਉਸ ਵੇਲੇ ਰਿਪਲੇਸ ਕੀਤਾ ਸੀ। ਉਦੋਂ ਵੀ ਸ਼੍ਰੀ ਚਰਨਜੀਤ ਸਿੰਘ ਚੰਨੀ ਨੂੰ ਅੱਗੇ ਕਰਕੇ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ ਔਰ ਪਾਰਟੀ ਦੇ ਵਿੱਚ ਉਹਨਾਂ ਨੇ ਰਹਿ ਕੇ ਤੇ ਮੁੜ ਕੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਦੀ ਭੂਮਿਕਾ ਨਿਭਾਈ। ਔਰ ਹੁਣ ਵੀ ਤਾਂ ਚੰਨੀ ਸਾਹਿਬ CWC ਦੇ ਸਭ ਤੋਂ ਵੱਡੀ ਜਿਹੜੀ ਕਮੇਟੀ ਹੈ ਕਾਂਗਰਸ ਪਾਰਟੀ ਦੀ CWC, ਉਹ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਨੇ, ਦਲਿਤਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਔਰ ਅਗਰ ਦਿੱਲੀ ਦੇਸ਼ ਦੀ ਰਾਜਧਾਨੀ ਹੈ ਤੇ ਉੱਥੇ ਇੱਕ ਦਲਿਤ ਨੂੰ ਬਤੌਰ ਸੈਕਟਰੀ AICC ਬਿਠਾ ਕੇ ਇੰਚਾਰਜ ਲਗਾਇਆ ਸੁਖਵਿੰਦਰ ਸਿੰਘ ਡੈਨੀ ਦੇ ਰੂਪ ਦੇ ਵਿੱਚ, ਤਾਂ ਇਹ ਕਾਂਗਰਸ ਪਾਰਟੀ ਦੀ ਹੀ ਸੋਚ ਔਰ ਆਈਡੀਆਲਜੀ ਜਿਹਨਾਂ ਨੂੰ ਉੱਥੇ ਬਿਠਾਇਆ। ਔਰ ਕਾਂਗਰਸ ਪਾਰਟੀ ਨੇ ਐਡਾ ਵੱਡਾ ਫੈਸਲਾ ਲਿਆ ਕਿ ਪਾਰਲੀਮੈਂਟ ਦੇ ਅੰਦਰ ਵੀ ਇਸ ਵੇਲੇ ਜਿਹੜੀ ਐਗਰੀਕਲਚਰ ਦੀ ਜਿਹੜੀ ਉਹ ਕਮੇਟੀ ਹੈ, ਜਿਹਨੂੰ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਹੈ ਫਾਰਮਰਸ ਦੀ, ਉਹਦੇ ਉੱਪਰ ਵੀ ਦਲਿਤ ਨੂੰ ਬਿਠਾਇਆ, ਤਾਂ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਪਾਰਟੀ ਨੇ ਬਿਠਾਇਆ। ਕਾਂਗਰਸ ਪਾਰਟੀ ਹਮੇਸ਼ਾ ਦਲਿਤਾਂ ਦਾ ਮਾਨ ਸਨਮਾਨ ਕਰਦੀ ਆਈ ਹੈ, ਕਰਦੀ ਰਹੇਗੀ ਔਰ ਆਉਣ ਵਾਲੇ ਟਾਈਮ ਸਮੇਂ ਦੇ ਵਿੱਚ ਵੀ ਪੰਜਾਬ 'ਚ ਇਹੋ ਕੁਝ ਉਹਨਾਂ ਨੇ ਮਾਨ ਸਨਮਾਨ ਬਣਦਾ ਹਰ ਵਰਗ ਨੂੰ ਦੇਣਾ ਹੈ। ਅੱਛੀ ਗੱਲ ਤੇ ਇਹ ਹੈ ਕਿ ਮੈਨੂੰ ਜੋ ਲੱਗਦਾ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਇਸ ਗੱਲ ਤੇ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਜਿਹੜੇ ਦਲਿਤਾਂ ਦੇ ਵਿੱਚ ਵੀ ਅਤੀ ਦਲਿਤ ਹੈ, ਜਿਹੜੇ ਪਛੜਿਆ ਵਰਗ ਹੈ, ਹੋਰ ਵੀ ਡਾਊਨ ਟ੍ਰੋਡਨ ਹੈ, downtrodden section of the society, ਜਿਹੜੇ ਅੰਡਰ ਪ੍ਰਿਵਿਲੇਜ ਨੇ, ਜਿਹੜੇ ਨੈਗਲੈਕਟਡ ਨੇ, ਉਸ ਸੈਕਸ਼ਨ ਦੀ ਬਾਂਹ, ਚਾਹੇ ਉਹ ਮਜਬੀ ਸਿੱਖ ਵਾਲਮੀਕੀ ਬਰਾਦਰੀ ਦੇ ਨਾਲ ਜੁੜੇ ਲੀਡਰ ਨੇ, ਚਾਹੇ ਉਹ ਸਾਡੇ ਵਿਮੁਕਤ ਜਾਤੀਆਂ ਦੇ ਨੇ, ਚਾਹੇ ਉਹ ਹੋਰ ਸਾਡੇ ਐਸੀ ਭਾਈਚਾਰੇ ਦੇ ਨਾਲ ਜੁੜੇ ਲੋਕ ਜਿਹੜੇ ਇਸ ਪ੍ਰਕਿਰਿਆ ਦੇ ਵਿੱਚ ਪਿੱਛੇ ਰਹਿ ਗਏ ਨੇ, ਉਹਨਾਂ ਦੀ ਬਾਂਹ ਫੜ ਕੇ ਅੱਗੇ ਲੈ ਕੇ ਆਉਣ ਦੀ ਲੋੜ ਹੈ। ਉਹਨਾਂ ਨੂੰ ਅੱਗੇ ਪੋਲੀਟੀਕਲੀ, ਸੋਸ਼ਲੀ ਤੇ ਇਕਨੋਮਿਕਲੀ ਅੱਗੇ ਕਰਨ ਦੀ ਲੋੜ ਹੈ। ਅੱਜ ਕਾਂਗਰਸ ਪਾਰਟੀ ਦੀ ਸੋਚ ਇਹ ਹੈ ਕਿ ਅਸੀਂ ਤਮਾਮ ਵਰਗਾਂ ਨੂੰ, ਚਾਹੇ ਉਹ ਸਾਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਚਾਹੇ ਸਾਡੇ ਜੱਟ ਸਿੱਖ ਭਾਈਚਾਰੇ ਦੇ ਨਾਲ, ਚਾਹੇ ਉਹ OBC ਨਾਲ, ਤਮਾਮ ਸਭ ਵਰਗਾਂ ਨੂੰ ਨਾਲ ਇਕੱਠੇ ਲੈ ਕੇ ਤੇ 2027 ਦੇ ਵਿੱਚ ਅਸੀਂ ਜਿਹੜੀ ਹੈ ਚੜ੍ਹਦੀ ਕਲਾ ਵਾਲੇ ਪਾਸੇ ਸਰਕਾਰ ਕਾਂਗਰਸ ਪਾਰਟੀ ਨੇ ਬਣਾਉਣੀ ਹੈ, ਸਭ ਨੂੰ ਨਾਲ ਲੈ ਕੇ।
ਜੀ ਹੂੰ ਹੂੰ ਜੀ। ਡੈਨੀ ਜੀ, punjab congress ਦੀ ਬੈਠਕ ਹੋਈ, ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੀ ਮੌਜੂਦ ਸਨ, ਤੁਸੀਂ ਵੀ ਮੌਜੂਦ ਸੀ। ਕਿ ਉਸ ਦਰਮਿਆਨ ਬਹਿਸਬਾਜ਼ੀ ਵੀ ਹੋਈ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਮਾਈਕ ਵੀ ਬੰਦ ਕੀਤਾ ਗਿਆ? ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ। ਕਿ ਤੁਹਾਡੇ ਨਾਲ ਵੀ ਕਿਸੇ ਤਰੀਕੇ ਦੀ ਬਹਿਸਬਾਜ਼ੀ ਜਾਂ ਗੱਲਬਾਤ?
ਪਹਿਲਾਂ ਤਾਂ ਮੈਂ ਤੁਹਾਨੂੰ ਅਮਨ ਜੀ ਇੱਕ ਗੱਲ 100% ਕਲੈਰਿਟੀ ਦੇ ਨਾਲ ਕਹਿਣਾ ਚਾਹੁੰਦਾ ਕਿ ਬਹਿਸਬਾਜ਼ੀ ਜਿਹੜੀ ਹੈ ਉਹ ਇੱਕ ਦੂਸਰੇ ਰੂਪ ਚ ਉਹਨੂੰ ਨਾਮ ਦਿੱਤਾ ਜਾਵੇ ਤਾਂ ਹਰ ਇੱਕ ਨੂੰ ਕਾਂਗਰਸ ਦੇ ਡੈਮੋਕ੍ਰੈਟਿਕ ਸੈਟਅਪ ਦੇ ਅੰਦਰ ਆਪਣੀ ਗੱਲ ਕਹਿਣ ਦਾ ਹੱਕ ਹੈ, ਆਪਣੇ ਵਿਚਾਰਾਂ ਨੂੰ ਖੁੱਲ੍ਹ ਕੇ ਰੱਖਣ ਦਾ ਹੱਕ ਹੈ ਔਰ ਸਭ ਨੇ ਆਪੋ ਆਪਣੇ ਵਿਚਾਰ ਰੱਖੇ ਹੈ।
ਹੂੰ ਹੂੰ ਹੂੰ
ਇਹੋ ਹੀ ਸਾਡੇ ਪਾਰਟੀ ਦੀ ਖੂਬਸੂਰਤੀ ਹੈ।
ਹੂੰ ਜੀ
ਔਰ ਦੂਸਰੀ ਵੱਡੀ ਗੱਲ ਇਹ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਲੈਰਿਟੀ ਦੇ ਨਾਲ ਵੀ ਉਸ ਮੀਟਿੰਗ ਦੇ ਵਿੱਚ ਕਿਸੇ ਵੀ ਲੀਡਰ ਸਾਹਿਬਾਨ ਦਾ ਮਾਈਕ ਨਹੀਂ ਬੰਦ ਕੀਤਾ ਗਿਆ।
ਹੂੰ ਹੂੰ
ਇਸ ਗੱਲ ਦੀ ਤੁਸੀਂ ਮੈਨੂੰ ਆਪਣੇ ਟੀਵੀ ਚੈਨਲ ਤੇ ਬਿਠਾ ਕੇ ਗੱਲ ਕਹਿਣ ਵਾਸਤੇ ਕਹੋਗੇ ਤਾਂ ਤਮਾਮ ਸਭ ਦੇ ਸਾਹਮਣੇ ਗੱਲ ਕਹਿਣ ਵਾਸਤੇ ਤਿਆਰ ਹਾਂ।
ਹੂੰ ਬਹਿਸ ਹੋਈ ਕਿਸ ਗੱਲ ਦੀ ਹੈ? ਕਿਸ ਨੂੰ ਲੈ ਕੇ ਵਿਚਾਰ ਨਹੀਂ ਰਲੇ?
ਬਹਿਸ ਉਹ ਥੋੜੀ ਪਾਰਟੀ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੇ ਆ ਮਤਭੇਦ ਕਿਸੇ ਵੇਲੇ ਚੱਲ ਪੈਂਦੇ, ਉਹ ਕੋਈ ਏਡਾ ਵੱਡਾ ਵਿਸ਼ਾ ਨਹੀਂ ਹੁੰਦਾ, ਉਹ ਵਿਚਾਰਾਂ ਦੀ ਖੁੱਲ੍ਹ ਹੁੰਦੀ ਹੈ।
ਹੂੰ ਹੂੰ ਤੁਸੀਂ ਦੱਸ ਸਕਦੇ ਹੋ ਸੁਖਵਿੰਦਰ ਜੀ, ਤੁਸੀਂ ਇਸ ਗੱਲ ਨੂੰ ਰੱਖ ਸਕਦੇ ਹੋ ਕਿ ਕਿਸ ਮਸਲੇ ਨੂੰ ਲੈ ਕੇ ਗੱਲ ਨਹੀਂ ਬਣੀ ਜਾਂ ਕਿੱਥੇ ਚਰਚਾ ਕਿਸੇ ਪੁਆਇੰਟ ਦੇ ਉੱਤੇ ਰੁਕ ਗਈ ਆ ਕੇ?
ਨਹੀਂ, ਰੁਕੀ ਤਾਂ ਹੈ ਹੀ ਨਹੀਂ, ਸਭ ਨੇ ਆਪਣੀ ਗੱਲਬਾਤ ਉੱਥੇ ਰੱਖੀ ਹੈ।
ਹੂੰ
ਮੈਂ ਤਾਂ ਦੱਸ ਰਿਹਾ ਸਾਡੇ ਵਾਸਤੇ ਤਾਂ ਬਹੁਤ ਵੱਡੀ ਮਾਣ ਔਰ ਫਖਰ ਵਾਲੀ ਗੱਲ ਹੈ ਕਿ ਸਾਨੂੰ ਇਸ ਵੇਲੇ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਮੱਲਿਕਾ ਅਰਜੁਨ ਖੜਗੇ ਜੀ, ਜਿਹੜੇ ਹਿੰਦੁਸਤਾਨ ਦੇ ਸਭ ਤੋਂ ਵੱਡੇ ਇਸ ਵੇਲੇ ਦਲਿਤ ਨੇਤਾ ਨੇ, ਉਹ ਕਾਂਗਰਸ ਪਾਰਟੀ ਨੂੰ as a national president lead ਕਰ ਰਹੇ ਹੈ।
ਹੂੰ ਜੀ
ਸੋ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਕਾਂਗਰਸ ਪਾਰਟੀ ਦੀ ਇਹ ਸੋਚ ਨਹੀਂ ਹੈ, ਇਹ ਚਰਨਜੀਤ ਸਿੰਘ ਚੰਨੀ ਦੇ ਨਿੱਜੀ ਵਿਚਾਰ ਹੋ ਸਕਦੇ ਹੈ, ਇੰਡੀਵਿਜੂਅਲ ਸੋਚ, ਪਰ ਕਾਂਗਰਸ ਪਾਰਟੀ ਦੀ ਸੋਚ ਇਹ ਹੈ ਹਮੇਸ਼ਾ ਦਲਿਤਾਂ ਨੂੰ ਅੱਗੇ ਲੈ ਕੇ ਆਉਣਾ ਹੈ ਔਰ ਉਹਨਾਂ ਨੂੰ ਮਾਨ ਸਨਮਾਨ ਬਣਦਾ, ਉਹਨਾਂ ਦਾ ਡਿਊ ਰਿਪਰੈਜ਼ੈਂਟੇਸ਼ਨ ਰਿਗਾਰਡ ਦੇਣਾ ਹੈ ਔਰ ਦਲਿਤਾਂ ਦੇ ਨਾਲ ਹੀ ਨਹੀਂ, ਹਰ ਵਰਗ ਨੂੰ, ਹਰ ਧਰਮ ਨੂੰ ਅੱਗੇ ਲੈ ਕੇ ਆਉਣਾ ਔਰ ਉਹਨਾਂ ਬਣਦਾ ਮਾਨ ਸਨਮਾਨ, ਡਿਊ ਰਿਪਰੈਜ਼ੈਂਟੇਸ਼ਨ ਰਿਗਾਰਡ ਦੇਣਾ ਹੈ।
ਹੂੰ ਠੀਕ ਜੀ ਹੂੰ ਜੀ।
ਔਰ ਮੈਂ ਤਾਂ ਇਸ ਗੱਲ
ਡੈਨੀ ਜੀ, ਤੁਸੀਂ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਬੀਜੇਪੀ ਤੋਂ ਪ੍ਰਿਤਪਾਲ ਸਿੰਘ ਬਲੀਏਵਾਲ ਵੀ ਜੁੜ ਚੁੱਕੇ ਨੇ। ਬਲੀਵਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਾਂਗਰਸ ਪਾਰਟੀ ਦਾ ਜਦੋਂ ਅਸੀਂ ਜ਼ਿਕਰ ਕਰ ਰਹੇ ਹਾਂ, ਬਲੀਏਵਾਲ ਜੀ, ਸਾਡੇ ਨਾਲ ਸੁਖਵਿੰਦਰ ਡੈਨੀ ਵੀ ਜੁੜੇ ਹੋਏ ਨੇ। ਫਿਲਹਾਲ ਕਾਂਗਰਸ ਪਾਰਟੀ ਦੇ ਵਿੱਚ raja warring ਤੇ ਚਰਨਜੀਤ ਸਿੰਘ ਚੰਨੀ, ਇਹਨਾਂ ਦੀ ਬਿਆਨਬਾਜ਼ੀ ਹੋ ਰਹੀ ਹੈ। ਦਲਿਤ ਬਨਾਮ ਜੱਟ ਸਿੱਖ ਦੀ ਰਾਜਨੀਤੀ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਕਾਂਗਰਸ ਪਾਰਟੀ ਦੇ ਵਿੱਚ ਮੁੜ ਤੋਂ ਛਿੜੀਆਂ ਹੋਈਆਂ ਨੇ।
ਦੇਖੋ, ਮਾੜੀ ਗੱਲ ਹੈ ਜੀ। ਦੇਖੋ, ਪਿਛਲੇ ਦਿਨੀ ਜਦੋਂ raja warring ਨੇ ਸਟੇਟਮੈਂਟ ਦਿੱਤੀ ਬੂਟਾ ਸਿੰਘ ਜੀ ਦੇ ਖਿਲਾਫ, ਉਦੋਂ ਤੋਂ ਹੀ ਇਹ ਚੱਲਿਆ ਉਹਦਾ ਤੇ ਜਿਹੜੀ ਮਾਨਸਿਕਤਾ ਹੈ raja warring ਦੀ, ਉਹ ਸਾਰਿਆਂ ਦੇ ਸਾਹਮਣੇ ਆ ਗਈ।
ਹੂੰ ਹੂੰ
ਉਦੋਂ ਬਾਅਦ ਚੰਨੀ ਜੀ ਦੇ ਪ੍ਰਤੀ ਜਿਹੜੀ ਆਈ ਆ, ਉਸ ਦਿਨ ਦੀ ਘਟਨਾ ਦਾ ਜ਼ਿਕਰ ਜਿਹੜੀ ਆ ਅਖਬਾਰਾਂ ਦੇ ਵਿੱਚ ਆ ਚੁੱਕਿਆ ਵਾ, ਛਪ ਚੁੱਕਿਆ ਵਾ ਕਿ ਉਸ ਮੀਟਿੰਗ ਦੇ ਵਿੱਚ ਐਸੇ ਰੌਲੇ ਪਏ ਨੇ।
ਹੂੰ
ਫਿਰ ਉਦੋਂ ਬਾਅਦ ਅੱਜ ਦਾ ਜਿਹੜਾ ਸਟੇਟਮੈਂਟ ਹੈਗੀ ਆ raja warring ਦੀ, ਉਹ ਕਹਿ ਰਹੇ ਆ ਕਿ ਚੰਨੀ ਜੀ 2 ਵਾਰ ਹਾਰ ਗਏ ਸੀਗੇ, ਫਿਰ ਵੀ ਅਸੀਂ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ। ਮਤਲਬ ਕਿ ਇੱਕ ਭੇਦਭਾਵ ਤੇ ਇੱਕ ਸਟੇਟਮੈਂਟ ਜਿਹੜੇ ਉਹ ਬਘੇਲ ਸਾਹਿਬ ਆ ਉਸ ਦਿਨ ਕਿ 2022 ਦੀਆਂ ਗਲਤੀਆਂ ਕਰਕੇ ਅਸੀਂ ਹਾਰੇ ਹਾਂ, ਉਹ ਗਲਤੀਆਂ ਕੀ ਸੀ, ਉਹ ਵੀ ਦਲਿਤ ਵਿਰੋਧੀ ਵਾਲੀ ਗੱਲ ਉਸ ਦਿਨ ਵੀ ਉਹ ਗੱਲ ਕਰਕੇ ਗਏ। ਤਾਂ ਜਿਹੜੀ ਮਾਨਸਿਕਤਾ ਹੈ ਨਾ ਜੀ, ਉਹ ਝਲਕਦੀ ਆ ਦਲਿਤ ਵਿਰੋਧੀ ਜਿਹੜੇ ਅੱਜ ਕੱਲ ਦੇ ਲੀਡਰ ਨੇ ਕਾਂਗਰਸ ਪਾਰਟੀ ਦੇ ਵਿੱਚ।
ਜੀ।
ਮੈਂ ਨਹੀਂ ਕਹਿੰਦਾ ਕਿ ਜੱਟ ਸਿੱਖ ਹੋਣ ਕਰਕੇ ਜਾਂ ਦਲਿਤ ਹੋਣ ਕਰਕੇ ਇਹਨਾਂ ਦੀ ਆਪਸੀ ਕਲੇਸ਼ ਹੈ, ਇਹ ਆਪਸ 'ਚ ਉਲਝੇ ਹੋਏ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ।
ਪ੍ਰਿਤਪਾਲ ਜੀ, ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਹਾਰ ਇਸ ਕਰਕੇ ਹੋਈ ਹੈ ਕਿ ਦਲਿਤ ਵਿਰੋਧੀ ਸਿਆਸਤ ਹੋ ਰਹੀ ਹੈ ਕਾਂਗਰਸ ਪਾਰਟੀ ਦੇ ਵਿੱਚ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਤੁਸੀਂ ਅੱਜ ਦੀ ਤਰੀਕ ਦਲਿਤ ਜਿਹੜੀ ਕਾਂਗਰਸ ਪਾਰਟੀ ਕੀ ਨਾਰਾ ਲੈ ਕੇ ਚੱਲਦੀ ਪਈ ਆ, ਮਨਰੇਗਾ ਦਾ ਲੈ ਕੇ ਚੱਲਦੀ ਪਈ ਆ, ਦਲਿਤਾਂ ਦੇ ਸਨਮਾਨ ਦੀ ਗੱਲ ਕਰਕੇ ਚੱਲਦੀ ਪਈ ਆ, ਤੇ ਉਹਦੇ ਲੀਡਰ ਹੀ ਉਹਨਾਂ ਦੀ ਪੋਲ ਖੋਲਦੇ ਪਏ ਆ।
ਹੂੰ ਹੂੰ ਹੂੰ
ਜਿਹੜੀ ਜੀ ਰਾਮ ਜੀ ਬਿੱਲ ਆ, ਜਿਹੜੀ ਮਨਰੇਗਾ ਬਚਾਓ ਯਾਤਰਾ ਕਰਦੇ ਪਏ, ਔਰ ਤੇ ਇਹੀ ਗੱਲ ਕਹਿ ਰਹੇ ਆ ਨਾ ਜੀ ਕਿ ਅਸੀਂ ਦਲਿਤਾਂ ਦੇ ਨਾਲ ਆ, ਤੇ ਦਲਿਤਾਂ ਦੇ ਪ੍ਰਤੀ ਜਿਹੜਾ ਸਨਮਾਨ ਹੈ ਉਹ ਦਲਿਤ ਲੀਡਰ ਹੀ ਉਜਾਗਰ ਕਰ ਰਹੇ ਨੇ।
ਹੂੰ ਹੂੰ
ਚੰਨੀ ਜੀ ਬਹੁਤ ਬੜਾ ਨਾਮ ਹੈ ਪਾਰਟੀ ਦਾ, ਜਿਨ੍ਹਾਂ ਨੇ ਇਹਨਾਂ ਦੀ ਇਹ ਮਾਨਸਿਕਤਾ ਨੂੰ ਉਜਾਗਰ ਕਰਤਾ ਹੈ।
ਹੂੰ
ਜਿਹੜੀ ਭੇਦਭਾਵ ਦੀ ਰਾਜਨੀਤੀ ਕਾਂਗਰਸ ਪਾਰਟੀ ਦੇ ਵਿੱਚ ਚੱਲਦੀ ਪਈ ਆ, ਪਹਿਲਾਂ ਬਘੇਲ ਸਾਹਿਬ ਕਰ ਗਏ, ਉਦੋਂ ਪਹਿਲਾਂ raja warring ਦੇ ਸਟੇਟਮੈਂਟਾਂ ਤੁਸੀਂ ਲਾ ਲਓ, ਟਰਨ ਵਾਈਜ਼ ਦੇਖੀ ਜਾਓ, ਉਸ ਦੇ ਵਿੱਚ ਬੂ ਆਉਂਦੀ ਆ ਦਲਿਤ ਵਿਰੋਧੀ ਹੋਣ ਦੀ।
ਹੂੰ ਹੂੰ ਜੀ ਜੀ।
ਪਹਿਲਾਂ ਹਿੰਦੂ ਵਿਰੋਧੀ ਹੋਣ ਦੀ ਆਉਂਦੀ ਸੀ, ਜਦੋਂ ਜਾਖੜ ਸਾਹਿਬ ਦੇ 44 ਐਮਐਲਏ ਨੇ ਕਹਿੰਦੇ।
ਪ੍ਰਿਤਪਾਲ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ, ਰਿਐਕਸ਼ਨ ਲੈ ਲੈਂਦੇ ਹਾਂ। ਸਾਡੇ ਨਾਲ ਸੁਖਵਿੰਦਰ ਡੈਨੀ ਵੀ ਜੁੜੇ ਹੋਏ ਨੇ। ਤਾਂ ਸੁਖਵਿੰਦਰ ਡੈਨੀ ਜੀ, ਜਿਸ ਤਰੀਕੇ ਦੇ ਨਾਲ ਪ੍ਰਿਤਪਾਲ ਜੀ ਜ਼ਿਕਰ ਕਰ ਰਹੇ ਨੇ ਕਿ ਕਾਂਗਰਸ ਪਾਰਟੀ ਦੇ ਵਿੱਚ ਦਲਿਤ ਵਿਰੋਧੀ ਰਾਜਨੀਤੀ, ਤੁਸੀਂ ਦਲਿਤਾਂ ਨੂੰ ਬੇਸ਼ੱਕ ਅੱਗੇ ਲੈ ਕੇ ਆ ਰਹੇ ਹੋ, ਤਾਂ ਸੰਪਰਕ ਸਾਡੇ ਨਾਲ ਟੁੱਟ ਚੁੱਕਿਆ ਹੈ, ਪਰ ਪ੍ਰਿਤਪਾਲ ਜੀ, ਜ਼ਿਕਰ ਜਿਹੜਾ ਹੈ ਉਹ ਸੁਖਵਿੰਦਰ ਡੈਨੀ ਨੇ ਜ਼ਿਕਰ ਕੀਤਾ ਹੈ ਕਿ ਕਾਂਗਰਸ ਪਾਰਟੀ ਹਮੇਸ਼ਾ ਦਲਿਤਾਂ ਦੇ ਹੱਕ ਦੇ ਵਿੱਚ ਆਈ ਹੈ, ਚਾਹੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਦੀ ਗੱਲ ਹੋਵੇ ਜਾਂ ਫਿਰ ਦਲਿਤਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਐਲਾਨਾਂ ਦਾ ਜ਼ਿਕਰ ਹੋਵੇ, ਉਹ ਕਹਿੰਦੇ ਨੇ ਅਸੀਂ ਤਾਂ ਮੁੱਢ ਤੋਂ ਹੀ ਦਲਿਤ ਦੇ ਹੱਕ ਦੇ ਵਿੱਚ ਰਹੇ ਹਾਂ।
ਦੇਖੋ, ਡੈਣੀ ਜੀ ਛੱਡ ਕੇ ਚਲੇ ਗਏ, ਡੈਣੀ ਜੀ ਤਾਂ ਚੰਨੀ ਜੀ ਦੇ ਹੱਕ 'ਚ ਵੀ ਹੈ ਨਹੀਂ ਗੇ।
ਹੂੰ
ਉੱਥੇ ਮਜ਼੍ਹਬੀ ਭਾਈਚਾਰਾ ਤੇ ਜਿਹੜਾ ਰਵਿਦਾਸੀਆਂ ਦਾ ਉਸ ਦਾ ਇਸ਼ੂ ਬਣਾਈ ਬੈਠੇ ਨੇ ਡੈਣੀ ਜੀ। ਅੱਜ ਸਵੇਰ ਦੀਆਂ ਅਗਰ ਇਹਨਾਂ ਦੀਆਂ ਸਟੇਟਮੈਂਟਾਂ ਵੇਖੋ, ਇਹ ਆਪਸ 'ਚ ਵੀ ਵਾਦ ਵਿਵਾਦ ਦੇ ਵਿੱਚ ਫਸ ਚੁੱਕੇ ਨੇ ਸਾਰੇ ਜਾਣੇ।
ਹੂੰ
ਅਸੀਂ ਉਸ ਦੇ ਵਿੱਚ ਨਹੀਂ ਪੈਣਾ। ਮੈਂ ਤਾਂ ਤੁਹਾਨੂੰ ਇੱਕ ਮਾਨਸਿਕਤਾ ਦਾ ਇੱਕ ਟਰਮ ਸੀਰੀਜ਼ ਦੱਸਤੀ।
ਹੂੰ
ਪਹਿਲਾਂ raja warring ਦਾ ਬਿਆਨ ਬੂਟਾ ਸਿੰਘ ਜੀ ਦੇ ਪ੍ਰਤੀ, ਕਿੱਡੀ ਉਹਨਾਂ ਦੀ ਘਟੀਆ ਸੋਚ ਸੀ ਉਹ ਦਰਸਾਈ ਗਈ। ਫਿਰ ਬਘੇਲ ਸਾਹਿਬ ਦੀ ਸਟੇਟਮੈਂਟ, ਫਿਰ ਚੰਨੀ ਸਾਹਿਬ ਦਾ ਕਹਿਣਾ ਕਿ ਭਾਈ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਉਸ ਚੀਜ਼ ਦਾ ਆਫੀਸ਼ੀਅਲ ਸਟੇਟਮੈਂਟ ਦੇਣਾ, ਤੇ ਅੱਜ ਕਹਿ ਦੇਣਾ ਕਿ ਦੋ ਵਾਰ ਹਾਰੇ ਨੂੰ ਅਸੀਂ ਤਾਂ ਫਿਰ ਦੇਤੀ ਗੱਲ, ਤਾਂ ਮੈਂ ਕਿੱਧਰ ਨੂੰ ਗੱਲ ਜਾਂਦੀ ਹੈ ਜੀ। ਮੈਂ ਉਹੀ ਗੱਲ ਕਹਿ ਰਿਹਾ ਸੀਗਾ ਕਿ ਪਹਿਲਾਂ ਇਹਨਾਂ ਨੂੰ ਹਿੰਦੂਆਂ ਚੋਂ ਬੂ ਆਉਂਦੀ ਸੀ। ਹਿੰਦੂਆਂ ਚੋਂ ਬੂ ਦੀ ਗੱਲ ਮੈਂ ਇਸ ਕਰਕੇ ਕਹੀ ਕਿ ਜਦੋਂ 44 ਐਮਐਲਏ ਨੇ ਸੁਨੀਲ ਜਾਖੜ ਨੂੰ ਬਣਾਉਣ ਦੀ ਗੱਲ ਕਹੀ ਕਿ ਮੁੱਖ ਮੰਤਰੀ ਬਣਾ ਦਿਓ, ਤਾਂ ਇਹ ਕਹਿੰਦੇ ਹਿੰਦੂ ਨਹੀਂ ਬਣ ਸਕਦਾ ਪੰਜਾਬ ਦਾ ਮੁੱਖ ਮੰਤਰੀ, ਤਾਂ ਉਸ ਵੇਲੇ ਇਹਨਾਂ ਦੀ ਭਾਵਨਾ ਆਈ।
ਹੂੰ
ਫਿਰ ਜਦੋਂ ਦਲਿਤ ਦੀ ਕਹਾਣੀ ਆਈ ਤਾਂ ਦੋ ਜਣਿਆਂ ਦੀ ਚੂਜ਼ਿੰਗ ਹੋਈ, ਉਹਦੇ ਵਿੱਚ ਫਿਰ ਉਹਨੂੰ ਬਣਾਉਣ ਤੋਂ ਬਾਅਦ ਅੱਜ ਇਹ ਕਹਿਣਾ ਕਿ ਸਾਡੇ ਤੋਂ ਗਲਤੀ ਹੋਈ।
ਬਘੇਲ ਸਾਹਿਬ ਬਹੁਤ ਬੜਾ ਨਾਮ ਹੈ, ਇੰਚਾਰਜ ਨੇ, ਕਿ ਸਾਡੇ ਤੋਂ 2022 ਦੇ ਵਿੱਚ ਗਲਤੀ ਹੋ ਗਈ ਦਲਿਤ ਨੂੰ ਬਣਾਉਣ ਦੀ, ਤੇ ਅੱਜ ਚੰਨੀ ਜੀ ਦਾ ਦਰਦ ਛਲਕਿਆ ਹੈ ਕਿ ਸਾਰੀਆਂ ਚੀਜ਼ਾਂ ਹੀ ਉਹਨਾਂ ਨੂੰ ਦਿੱਤੀਆਂ ਹੋਈਆਂ। ਤਾਂ ਮਤਲਬ ਜਿਹੜੀ ਜਾਤ ਪਾਤ ਦਾ ਅੰਦਰ ਕਲੇਸ਼ ਚੱਲਦਾ ਪਿਆ, ਬਾਹਰ ਕੁਝ ਹੋਰ ਰਾਮ ਰੌਲਾ ਹੈ, ਅੰਦਰਲਾ ਰਾਮ ਰੌਲਾ ਇਹ ਹੈ ਕਿ ਦਲਿਤ ਵਿਰੋਧੀ ਹੋ ਚੁੱਕਿਆ, ਹਿੰਦੂ ਵਿਰੋਧੀ ਹੋ ਚੁੱਕਿਆ, ਸਿੱਖ ਵਿਰੋਧੀ ਵੀ ਹੈਗੇ ਆ ਲੋਕ।
ਠੀਕ ਹੈ
ਸਿੱਖ ਵਿਰੋਧੀ ਦਾ ਟੈਗ ਤਾਂ ਕਾਂਗਰਸ ਪਾਰਟੀ ਦੇ ਪਹਿਲੇ ਦਿਨ ਤੋਂ ਹੀ ਲੱਗਿਆ ਹੋਇਆ ਸੀਗਾ। ਸੋ ਇਹਨਾਂ ਦਾ ਜਿਹੜਾ ਕਲੇਸ਼ ਹੈ ਆਉਣ ਵਾਲੇ ਦਿਨਾਂ 'ਚ ਹੋਰ ਵਧਣ ਵਾਲਾ ਹੈ, ਪਰ ਲੋਕਾਂ ਨੂੰ ਇਹ ਸਮਝ ਜਾਣਾ ਚਾਹੀਦਾ ਜਿਹੜਾ ਇਹ ਮਨੇਗਰਾ ਦੇ ਥਰੂ ਇਹ ਦਲਿਤਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ, ਪਰ ਉਸ ਦਾ ਨੰਗਾ ਚਿੱਠਾ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਕਿ ਜਿਹੜੀ ਮਾਨਸਿਕਤਾ ਲੈ ਕੇ ਲੋਕ ਤੁਰੇ ਨੇ ਉਹ ਦਲਿਤ ਵਿਰੋਧੀ ਆ, ਸਿੱਖ ਵਿਰੋਧੀ ਆ, ਹਿੰਦੂ ਵਿਰੋਧੀ ਆ ਜੀ।
ਜੀ। ਪ੍ਰਿਤਪਾਲ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਕਾਂਗਰਸ ਪਾਰਟੀ ਤੋਂ ਸ਼ਮਸ਼ੇਰ ਸਿੰਘ ਦੁੱਲੋ ਵੀ ਸਾਡੇ ਨਾਲ ਜੁੜ ਚੁੱਕੇ ਨੇ, ਸਾਬਕਾ ਸਾਂਸਦ ਨੇ। ਤਾਂ ਦੁੱਲੋ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਪਰ ਇਸ ਵਕਤ ਕਾਂਗਰਸ ਪਾਰਟੀ ਜਦੋਂ ਵੀ ਪੰਜਾਬ ਦੇ ਵਿੱਚ ਚੋਣਾਂ ਆਉਣ, ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਖਾਸ ਤੌਰ ਦੇ ਉੱਤੇ raja warring ਦੀ ਪ੍ਰਤੀਕਿਰਿਆ, ਚਰਨਜੀਤ ਸਿੰਘ ਚੰਨੀ ਇਸ ਦੇ ਉੱਤੇ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਹੈ ਕਿ ਦਲਿਤ ਬਨਾਮ ਜੱਟ ਸਿੱਖ ਦੀ ਰਾਜਨੀਤੀ ਦੇ ਵਿੱਚ ਆਖਰਕਾਰ ਨੁਕਸਾਨ ਕਾਂਗਰਸ ਦਾ ਹੋਏਗਾ?
ਇਹ 'ਚ ਕੋਈ ਸ਼ੱਕ ਨਹੀਂ ਹੈ। ਪਹਿਲੀ ਗੱਲ ਤਾਂ ਵੀ ਕਾਂਗਰਸ ਜਿਹੜੀ ਪਾਰਟੀ ਹੈ ਉਹ ਸੈਕੂਲਰ ਜਮਾਤ ਹੈ। ਇਹ ਦੂਸਰੀਆਂ ਜਿਹੜੀਆਂ ਧਰਮ ਦੇ ਨਾਂ ਤੇ ਇੱਕ ਨਾ ਰੋਟੀਆਂ ਸੇਕਦੇ ਨੇ, ਕਾਂਗਰਸ ਪਾਰਟੀ ਤਾਂ ਸਭ ਨੂੰ ਸਾਂਝੀ ਜਮਾਤ ਹੈ। ਇਹਦਾ ਵਿਧਾਨ ਵੀ ਹੈ, ਸਾਰਾ ਕੁਝ ਹੈ, ਠੀਕ ਹੈ। ਜਿੱਥੇ ਤੱਕ ਹੈਲੋ
ਜੀ ਜੀ।
ਹਲੋ, ਜੇ ਦਲਿਤ ਵਿਰੋਧੀ ਹੈ ਤਾਂ ਫਿਰ ਚੰਨੀ ਸੀਐਮ ਕਿਵੇਂ ਬਣ ਸਕਦਾ ਸੀ? ਇਹ ਦੱਸੋ ਮੈਨੂੰ।
ਤੁਸੀਂ ਚਰਨਜੀਤ ਸਿੰਘ ਚੰਨੀ ਦੀ ਜੋ ਪ੍ਰਤੀਕਿਰਿਆ ਆਈ ਹੈ, ਤੁਸੀਂ ਸਹਿਮਤੀ ਜਤਾਉਂਦੇ ਹੋ ਉਸ ਦੇ ਨਾਲ ਕਿ ਜੱਟ ਸਿੱਖ ਡੋਮੀਨੇਟ ਕਰਦੇ ਨੇ?
ਨਹੀਂ ਨਹੀਂ, ਮੈਂ ਜਿਹੜੀ ਜੇ ਇਹ ਗੱਲ ਹੁੰਦੀ ਤਾਂ ਸੀਐਮ ਕਿਵੇਂ ਬਣ ਜਾਂਦਾ?
ਹੂੰ
ਉਹ ਆਪੋਜੀਸ਼ਨ ਦਾ ਲੀਡਰ ਵੀ ਬਣਾਇਆ 15 ਚ, ਤੁਹਾਨੂੰ ਪਤਾ ਹੋਣਾ ਚਾਹੀਦਾ।
ਹੂੰ ਹੂੰ
12 ਚ ਉਹ ਕਾਂਗਰਸ ਜੁਆਇਨ ਕੀਤੀ ਹੈ, ਬਾਦਲ ਦਲ, ਮਾਨ ਦਲ, ਫਿਰ ਪੀਪੀ, ਤਿੰਨ ਪਾਰਟੀਆਂ ਬਦਲ ਕੇ 15 ਚ, 12 ਚ ਐਮਐਲਏ ਬਣੇ ਔਰ 15 ਚ ਸੀਐਲਪੀ ਦਾ ਲੀਡਰ ਸੁਨੀਲ ਜਾਖੜ ਨੂੰ ਹਟਾ ਕੇ ਬਣਾਏ ਗਏ ਸੀ, ਠੀਕ ਹੈ।
ਹੂੰ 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 ਹੂੰ
ਔਰ ਉਹਦੇ ਬਾਅਦ 17 ਚ ਮੰਤਰੀ ਹੈ ਜੀ, 21 ਦੇ ਵਿੱਚ ਮੁੱਖ ਮੰਤਰੀ, ਫਿਰ ਕਾਂਗਰਸ ਦਲਿਤ ਵਿਰੋਧੀ ਕਿਵੇਂ ਹੋ ਗਈ, ਇਹ ਦੱਸੋ।
ਹੂੰ
ਇਹ ਤਾਂ ਉਹਨਾਂ ਨੂੰ ਪੁੱਛੋ ਵੀ ਇਹ ਬਿਆਨ ਜਿਹੜਾ ਦਿੱਤਾ ਹੈ ਇਹ ਕਿਵੇਂ ਦਿੱਤਾ, ਕਿਸ ਸੰਦਰਭ ਵਿੱਚ ਦਿੱਤਾ ਹੈ, ਇਹ ਦੇਖਣ ਵਾਲੀ ਗੱਲ ਹੈ।
ਹੂੰ ਪਰ ਹੁਣ ਤੱਕ ਦਾ ਜੀ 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 ਜੀ
ਇਸ ਕਰਕੇ ਹਾਂ ਦੱਸੋ।
ਜੀ ਪਰ ਹੁਣ ਤੱਕ ਦਾ ਜੇਕਰ ਦੁੱਲੋ ਜੀ ਅਸੀਂ ਜ਼ਿਕਰ ਕਰਦੇ ਹਾਂ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਸਾਲ 2022 ਦੀ ਵਿਧਾਨ ਸਭਾ ਚੋਣ ਤੋਂ ਠੀਕ ਪਹਿਲਾਂ ਇੱਕ ਮੰਚ ਤੋਂ ਰਾਹੁਲ ਗਾਂਧੀ ਨੇ ਐਲਾਨਿਆ ਮੁੱਖ ਮੰਤਰੀ ਦਾ ਚਿਹਰਾ।
ਹਾਂ,
ਪਰ ਇਸ ਵਕਤ ਚਰਨਜੀਤ ਸਿੰਘ ਚੰਨੀ ਜੋ ਮੁੜ ਤੋਂ ਸਾਂਸਦ ਬਣੇ ਨੇ, ਉਹਨਾਂ ਦਾ ਜ਼ਿਕਰ ਇਹ ਹੈ ਕਿ ਜਿਹੜੀ ਇਹ ਸਿਆਸਤ ਹੋ ਰਹੀ ਹੈ, ਖਾਸ ਤੌਰ ਦੇ ਉੱਤੇ ਦਲਿਤਾਂ ਨੂੰ ਲੈ ਕੇ ਬਿਆਨਬਾਜ਼ੀ ਜਾਂ ਉਹਨਾਂ ਨੂੰ ਇਸ ਸੀਟ ਤੱਕ ਪਹੁੰਚਾਉਣ ਨੂੰ ਲੈ ਕੇ ਜੋ raja warring ਦੀ ਪ੍ਰਤੀਕਿਰਿਆ ਜਾਂ ਜਿੰਨੀਆਂ ਬਿਆਨਬਾਜ਼ੀਆਂ ਉਹਨਾਂ ਨੂੰ ਲੈ ਕੇ ਵੇਖਣ ਨੂੰ ਮਿਲ ਰਹੀਆਂ ਨੇ, ਉਹ ਪੱਖਪਾਤ ਹੋ ਰਿਹਾ ਹੈ। ਖਾਸ ਤੌਰ ਦੇ ਉੱਤੇ ਜਦੋਂ ਇਸ ਇਲੈਕਸ਼ਨ ਦਾ ਜ਼ਿਕਰ ਕਰਦੇ ਹਾਂ ਅਸੀਂ, ਤਾਂ ਕਾਂਗਰਸ ਪਾਰਟੀ ਕਹਿੰਦੀ ਹੈ ਕਿ ਬਿਨਾਂ ਚਿਹਰੇ ਤੋਂ ਇਲੈਕਸ਼ਨ ਲੜੀ ਜਾਏਗੀ। ਸਾਲ 2022 ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਇੱਕ ਵੱਡਾ ਚਿਹਰਾ ਕਾਂਗਰਸ ਪਾਰਟੀ ਨੇ ਅਨਾਉਂਸ ਕੀਤਾ।
ਦੇਖੋ, ਕਾਂਗਰਸ ਹਾਰੀ ਕਿਉਂ ਹੈ 22 ਦੇ ਵਿੱਚ? ਰੀਜ਼ਨ ਤਾਂ ਇਹ ਹੈ, ਕਾਂਗਰਸ ਹਾਰੀ, ਬੁਰੀ ਤਰ੍ਹਾਂ ਹਾਰੀ, 92 ਸੀਟਾਂ ਤੋਂ 35 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ, ਠੀਕ ਹੈ। ਉਹ ਆਪਣੀ 17 ਦੀ ਦੇ 22 ਥਾਈਂ ਜਿਹੜੀ ਕਾਰਗੁਜ਼ਾਰੀ ਸੀ ਨਾ, ਉਹ ਲੋਕਾਂ ਨੇ ਉਹਦਾ, ਕਿਉਂਕਿ ਉਸ ਸਮੇਂ ਕਈ ਤਰ੍ਹਾਂ ਦੇ ਮਾਫੀਆ ਲੋਕ ਸਕੈਮ ਹੋਏ, ਸਭ ਕੁਝ ਹੋਏ, ਉਹਦਾ ਲੋਕਾਂ ਨੇ ਰਿਐਕਟ ਕੀਤਾ। ਲੋਕਾਂ ਨੇ ਗੁੱਸਾ ਹੀ ਇੰਨਾ ਸੀ ਸਰਕਾਰ ਦੇ ਖਿਲਾਫ, ਅਕਾਲੀਆਂ ਦੇ ਖਿਲਾਫ, ਸਾਡੇ ਖਿਲਾਫ ਵੀ ਸੀ ਤੇ ਅਕਾਲੀਆਂ ਦੇ ਖਿਲਾਫ ਵੀ ਸੀ। ਲੋਕਾਂ ਨੇ 22 ਚ ਤਾਂ ਹੀ ਸਾਨੂੰ ਘਰ ਬਿਠਾਇਆ ਔਰ ਬੁਰੀ ਤਰ੍ਹਾਂ ਹਰਾਇਆ।
ਜੀ, ਪਰ ਦੁੱਲੋ ਸਾਹਿਬ, ਖਾਸ ਤੌਰ ਦੇ ਉੱਤੇ ਤੁਸੀਂ ਦੂਜੀਆਂ ਸਰਕਾਰਾਂ ਦਾ ਜ਼ਿਕਰ ਕਰ ਰਹੇ ਹੋ ਕਿ ਗੁੱਸਾ ਸੀ, ਇਸ ਕਰਕੇ ਹਾਰ ਦਾ ਸਾਹਮਣਾ ਕਰਨਾ ਪਿਆ ਕਾਂਗਰਸ ਪਾਰਟੀ ਨੂੰ, ਪਰ ਚਰਨਜੀਤ ਸਿੰਘ ਚੰਨੀ ਇਹ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਜਾਂ raja warring ਜੱਟ ਸਿੱਖ ਦੀ ਸਿਆਸਤ ਨੂੰ ਲੈ ਕੇ, ਜੇਕਰ ਦਲਿਤ ਦੇ ਨਾਲ ਪੱਖਪਾਤ ਨਹੀਂ ਹੋਇਆ ਤਾਂ ਫਿਰ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਪੱਖਪਾਤ ਹੋਇਆ ਜਾਂ ਜਿਹੜੇ ਵੱਡੇ ਲੀਡਰ ਨੇ ਜਿਹੜੇ ਦਲਿਤ ਨਹੀਂ ਉਹਨਾਂ ਦੇ ਨਾਲ ਪੱਖਪਾਤ ਹੋਇਆ ਕਾਂਗਰਸ ਪਾਰਟੀ ਦੇ ਵਿੱਚ?
ਮੈਂ ਜਿਹੜੀ ਗੱਲ ਕਰਦਾ ਹਾਂ, ਪੱਖਪਾਤ ਜੇ ਪੱਖਪਾਤ ਹੁੰਦਾ ਫਿਰ ਸੀਐਮ ਕਿਵੇਂ ਬਣਦਾ, ਮੈਨੂੰ ਤਾਂ ਦੱਸ ਦਿਓ। ਐਲਓਪੀ ਦਾ ਲੀਡਰ ਫਿਰ ਮਾਮੇ ਹਾਰ ਕੇ ਦੋ ਜਗ੍ਹਾ ਤੋਂ ਹਾਰਿਆ, ਜ਼ਮਾਨਤ ਜ਼ਬਤ ਹੋ ਗਈ, ਫਿਰ ਇਹਨੂੰ ਐਮਪੀ ਦਾ ਟਿਕਟ ਮਿਲਿਆ, ਫਿਰ ਪੱਖਪਾਤ ਕਿੱਥੋਂ ਹੋ ਗਿਆ ਵੀ ਕਾਂਗਰਸ 'ਚ? ਇਹ ਦੱਸੋ ਮੈਨੂੰ
ਜੀ।
ਮੈਂ ਤਾਂ ਲੌਜਿਕ ਨਾਲ ਗੱਲ ਕਰਦਾ ਹਾਂ। ਜੇ ਪੱਖਪਾਤ ਹੁੰਦਾ, ਹਾਰੇ ਇਹਨੂੰ ਕਈ ਵਾਰੀ ਟਿਕਟ ਨਹੀਂ ਦਿੰਦੇ, ਔਰ ਉਹ ਵੀ ਜ਼ਮਾਨਤ ਜ਼ਬਤ ਹੋਈ ਹੋਵੇ ਐਜ਼ ਸੀਐਮ ਹੈ ਜੀ। ਇੱਕ ਤਾਂ ਮੋਦੀ ਦੇ ਖਿਲਾਫ ਬੇਵਤੀ ਤਾਂ ਐਮਪੀ ਬਣ ਗਏ। ਮੋਦੀ ਦੇ ਖਿਲਾਫ, ਸੈਂਟਰ ਦੇ ਖਿਲਾਫ ਕਿਸਾਨ ਮੋਰਚਾ ਵੀ ਸੀ, ਕਿਸਾਨ ਮੋਰਚਾ ਨੂੰ ਬੁਰੀ ਤਰ੍ਹਾਂ ਫੇਲ ਕੀਤਾ ਉਹਨਾਂ ਨੇ। ਗੁੱਸਾ ਸੀ, ਸੰਵਿਧਾਨ ਬਦਲ ਦੇਣਾ ਸੀ ਮੋਦੀ, ਲੋਕਾਂ ਨੂੰ ਡਰ ਸੀ ਪੰਜਾਬ ਦੇ ਐਸਸੀ ਬੀਸੀਆਂ ਨੂੰ ਜਿਹੜੇ ਮੈਜੋਰਟੀ 'ਚ ਨੇ ਕਿ ਮੋਦੀ ਆ ਗਿਆ ਕਿਤੇ ਸੰਵਿਧਾਨ ਨਾ ਬਦਲ ਦੇਵੇ। ਇਹ ਤਾਂ ਕਾਂਗਰਸ ਨੂੰ ਜਿਹੜੀਆਂ 7 ਸੀਟਾਂ ਆਈਆਂ।
ਠੀਕ ਹੈ ਜੀ, ਠੀਕ ਹੈ
ਹਾਂਜੀ, ਹਾਂ,
ਦੁੱਲੋ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ। ਖਾਸ ਤੌਰ ਦੇ ਉੱਤੇ ਇਸ ਵਕਤ ਚਰਨਜੀਤ ਸਿੰਘ ਚੰਨੀ ਦਾ ਬਿਆਨ, raja warring ਦੀ ਪ੍ਰਤੀਕਿਰਿਆ ਤੇ ਉਹ ਸਭ ਦੇ ਦਰਮਿਆਨ ਕਾਂਗਰਸ ਪਾਰਟੀ ਦੇ ਵਿੱਚ ਛਿੜਿਆ ਸਿਆਸੀ ਕਲੇਸ਼। ਹਾਲਾਂਕਿ ਪੱਖਪਾਤ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਪਰ ਸ਼ਮਸ਼ੇਰ ਸਿੰਘ ਦੁੱਲੋ ਕਹਿੰਦੇ ਨੇ ਕਿ ਪੱਖਪਾਤ ਕਿਵੇਂ ਹੋਇਆ? ਚਰਨਜੀਤ ਸਿੰਘ ਚੰਨੀ ਨੂੰ ਮੌਕੇ ਦਿੱਤੇ, ਦੋ ਵਾਰ ਦੋ ਥਾਵਾਂ ਦੇ ਉੱਤੇ ਉਹਨਾਂ ਨੂੰ ਟਿਕਟ ਦਿੱਤੀ, ਉਸ ਦੇ ਬਾਵਜੂਦ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਫਿਰ ਜਲੰਧਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ। ਬੇਸ਼ੱਕ ਚਰਨਜੀਤ ਸਿੰਘ ਚੰਨੀ ਜਿੱਤੇ, ਪਰ ਜਿਸ ਤਰੀਕੇ ਦਾ ਬਿਆਨ ਚਰਨਜੀਤ ਸਿੰਘ ਚੰਨੀ ਦਾ ਹੈ, ਉਹ ਪੱਖਪਾਤ ਦੀ ਗੱਲ ਦੇ ਵਿੱਚ ਹਾਮੀ ਨਹੀਂ ਭਰਦਾ। ਇਹ ਜ਼ਿਕਰ ਤਮਾਮ ਕਾਂਗਰਸੀ ਲੀਡਰ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ ਦੇ ਉੱਤੇ ਕਾਂਗਰਸ ਪਾਰਟੀ, ਜਿਸ ਦੇ ਵਿੱਚ ਸਾਲ 2027 ਦੀ ਇਸ ਵਿਧਾਨ ਸਭਾ ਚੋਣ ਤੋਂ ਪਹਿਲਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ, ਜੱਟ ਸਿੱਖ ਦੀ ਰਾਜਨੀਤੀ, ਖਾਸ ਤੌਰ ਦੇ ਉੱਤੇ ਜੱਟ ਸਿੱਖ ਬਨਾਮ ਦਲਿਤ ਦੀ ਸਿਆਸਤ ਕਾਂਗਰਸ ਪਾਰਟੀ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਾਤ ਪਾਤ ਦੇ ਉੱਤੇ ਸਿਆਸੀ ਪੱਖਪਾਤ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਉੱਤੇ ਇਹ ਬਿਆਨ ਜਿਹੜੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ raja warring ਤੇ ਚਰਨਜੀਤ ਸਿੰਘ ਚੰਨੀ ਦਾ ਵੇਖਣ ਨੂੰ ਮਿਲਿਆ। ਪਰ ਚਰਨਜੀਤ ਸਿੰਘ ਚੰਨੀ ਦੇ ਪੱਖਪਾਤ ਦੇ ਜ਼ਿਕਰ ਦੇ ਉੱਤੇ ਬਾਕੀ ਤਰ੍ਹਾਂ ਦੇ ਬਿਆਨ ਵੀ ਵੇਖਣ ਨੂੰ ਮਿਲ ਰਹੇ ਨੇ। ਕਾਂਗਰਸ ਦੇ ਕਲੇਸ਼ ਦੇ ਉੱਤੇ ਸਾਂਸਦ ਧਰਮਵੀਰ ਗਾਂਧੀ ਦਾ ਤਿੱਖਾ ਬਿਆਨ ਵੇਖਣ ਨੂੰ ਮਿਲਿਆ। ਤਾਂ ਉਹਨਾਂ ਕਿਹਾ ਕਿ ਕਾਂਗਰਸ ਦੀ ਗੁੱਟਬਾਜ਼ੀ ਤੇ ਹਾਈ ਕਮਾਨ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਤਾਂ ਗੁੱਟਬਾਜ਼ੀ ਕਾਂਗਰਸ ਦੇ ਵਿੱਚ ਹੈ, ਇਹ ਬਿਆਨ ਇਸ ਦੀ ਗਵਾਹੀ ਭਰ ਰਿਹਾ। ਜਿਸ ਨੇ ਪਾਰਟੀ ਦੇ ਵਿੱਚ ਰਹਿਣਾ ਰਹੇ, ਜਿਸ ਨੇ ਜਾਣਾ ਜਾਵੇ। ਧਰਮਵੀਰ ਗਾਂਧੀ ਕਾਂਗਰਸ ਪਾਰਟੀ ਦੇ ਸਾਂਸਦ। ਕਾਂਗਰਸ ਦੇ ਪੱਖ ਦੇ ਵਿੱਚ ਜੋ ਹਵਾ ਸਾਲ 2024 ਦੀਆਂ ਚੋਣਾਂ ਤੋਂ ਬਾਅਦ ਸੀ, ਉਹ ਹੁਣ ਰਹੀ ਨਹੀਂ। ਲੋਕਾਂ ਦੀ ਪਸੰਦ ਮੁਤਾਬਿਕ ਹੀ ਐਲਾਨਿਆ ਜਾਣਾ ਚਾਹੀਦਾ ਹੈ ਮੁੱਖ ਮੰਤਰੀ ਦਾ ਚਿਹਰਾ। ਇਸ ਦਾ ਜ਼ਿਕਰ ਧਰਮਵੀਰ ਗਾਂਧੀ ਨੇ ਕੀਤਾ ਹੈ। ਕਾਂਗਰਸ ਹਾਈ ਕਮਾਂਡ ਨੂੰ ਲੋਕਾਂ ਦਾ ਓਪੀਨੀਅਨ ਪੋਲ ਕਰਵਾਉਣਾ ਚਾਹੀਦਾ ਹੈ, ਜੋ ਲੋਕ ਕਹਿਣਗੇ ਉਹੀ ਹੋਣਾ ਚਾਹੀਦਾ ਹੈ। ਕਾਂਗਰਸ ਦੇ ਕਲੇਸ਼ ਦੇ ਉੱਤੇ ਸਾਂਸਦ ਧਰਮਵੀਰ ਗਾਂਧੀ ਦੀ ਇਹ ਪ੍ਰਤੀਕਿਰਿਆ। ਤਾਂ ਵੱਖ-ਵੱਖ ਪ੍ਰਤੀਕਿਰਿਆਵਾਂ ਇਸੇ ਵਿਚਾਲੇ ਧਰਮਵੀਰ ਗਾਂਧੀ ਇਹ ਬਿਆਨ ਦੇ ਰਹੇ ਨੇ ਗੁੱਟਬਾਜ਼ੀ ਨੂੰ ਲੈ ਕੇ।
ਨਹੀਂ, ਮੈਂ ਇਸ ਬਾਰੇ ਕੁਝ ਨਹੀਂ ਕਹਿੰਦਾ ਹੈਗਾ। ਮੈਂ ਚੰਨੀ ਸਾਹਿਬ ਬਾਰੇ ਵੀ ਮਤਲਬ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹੈਗਾ। ਉਹ ਬੜੇ ਬੜੇ ਪੁਰਾਣੇ ਸਮੇਂ ਤੋਂ ਉਹ ਹਾਰਡਕੋਰ ਕਾਂਗਰਸੀ ਹੈਗੇ ਆ ਤੇ ਉਹਨਾਂ ਦੇ ਮੈਂ ਕੁਝ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਕੁਝ ਨਹੀਂ ਕਹਿੰਦਾ, ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ ਔਰ ਉਹ ਜਿਹੜੇ ਆਉਣ ਵਾਲੀ ਇਲੈਕਸ਼ਨਾਂ ਹੈਗੀਆਂ, ਉਹ ਤੋਂ ਇੱਕ ਸਾਲ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਮਤਲਬ ਚਰਚਾ ਹੈਗੀ ਹੈ, ਜਨਤਾ ਸ਼ੁਰੂ ਹੋ ਜਾਣੀ ਜਾਂ ਕਾਂਗਰਸ ਦੀ ਜਿਹੜੀ ਇੱਕ ਮਤਲਬ ਸਤਹੀ ਜਾਂ ਇੱਕ ਐਂ ਕਹਿ ਲਓ ਕਿ ਬਿਆਨਬਾਜ਼ੀ ਹੈ, ਉਹ ਬਹੁਤ ਘਾਤਕ ਹੈਗੀ ਹੈ ਜੀ।
ਤੇ ਸਰ, ਕੀ ਲੱਗਦਾ ਹੈਗਾ ਹਾਈ ਕਮਾਂਡ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਕਰਨਾ ਚਾਹੀਦਾ ਜੀ?
ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਇਹ ਕਾਂਗਰਸ ਦਾ ਪ੍ਰੈਰੋਗੇਟਿਵ ਹੈ। ਕਾਂਗਰਸ ਦਾ ਦਿੱਲੀ ਹਾਈ ਕਮਾਂਡ ਨੂੰ ਸਰਗਰਮ ਹੋ ਕੇ ਇਸ ਤੋਂ ਪਹਿਲਾਂ ਕਿ ਹੋਰ ਨੁਕਸਾਨ ਹੋਵੇ, ਕਾਂਗਰਸ ਨੂੰ ਕੰਮ ਕਰਨਾ ਚਾਹੀਦਾ ਆਪਣਾ।
ਰਾਜਾ ਵੜਿੰਗ ਨੂੰ।
Punjab congress ਦੇ ਕਲੇਸ਼ ਦੇ ਵਿਚਾਲੇ ਹਾਈ ਕਮਾਨ ਨੇ ਬੈਠਕ ਸੱਦੀ ਹੈ। 23 ਜਨਵਰੀ ਨੂੰ ਦਿੱਲੀ ਦੇ ਵਿੱਚ ਬੈਠਕ ਬੁਲਾਈ ਗਈ ਹੈ। ਕੌਮੀ ਪ੍ਰਧਾਨ ਖੜਗੇ ਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਮੰਥਨ ਹੋਏਗਾ। ਚਰਨਜੀਤ ਸਿੰਘ ਚੰਨੀ ਸਮੇਤ ਕਈ ਆਗੂ ਇਸ ਦੇ ਵਿੱਚ ਸ਼ਾਮਲ ਹੋਣਗੇ। raja warring ਅਤੇ charanjit channi ਦੇ ਵਿਚਾਲੇ ਤਕਰਾਰ ਵੇਖਣ ਨੂੰ ਮਿਲੀ, ਇਲਜ਼ਾਮ ਤਰਾਸ਼ੀਆਂ ਸ਼ੁਰੂ ਹੋਈਆਂ, ਪਰ ਇਸੇ ਵਿਚਾਲੇ ਕਾਂਗਰਸ ਹਾਈ ਕਮਾਨ ਦੀ ਇਹ ਬੈਠਕ, ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਇਹ ਮੰਥਨ ਹੋਏਗਾ। ਤਾਂ ਪੰਜਾਬ 'ਚ ਸਾਲ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਕਲੇਸ਼ ਮਚਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਦੇ ਵਿੱਚ ਵੱਡੇ ਚਿਹਰੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਨਗੇ। raja warring ਅਤੇ ਚਰਨਜੀਤ ਸਿੰਘ ਚੰਨੀ, ਇਹਨਾਂ ਦਾ ਬਿਆਨ ਕਾਂਗਰਸ ਪਾਰਟੀ ਦੇ ਵਿੱਚ ਇਸ ਕਲੇਸ਼ ਦੀ ਗੱਲ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। 23 ਜਨਵਰੀ ਨੂੰ ਦਿੱਲੀ ਦੇ ਵਿੱਚ ਇਹ ਬੈਠਕ ਬੁਲਾਈ ਗਈ। ਤਾਂ ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਇਹ ਮੰਥਨ ਹੋਏਗਾ। ਤਾਂ ਕਾਂਗਰਸ ਪਾਰਟੀ ਦਾ ਕਲੇਸ਼ ਜਗ ਜ਼ਾਹਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਬੇਸ਼ੱਕ ਕਈ ਲੀਡਰ ਇਸ ਦੇ ਉੱਤੇ ਪਰਦੇ ਪਾਉਣ ਦੀ ਕੋਸ਼ਿਸ਼ ਵੀ ਕਰਨਗੇ, ਪਰ ਸਿਆਸਤ ਦੇ ਵਿੱਚ ਕੁਝ ਵੀ ਲੁਕਾਇਆ ਨਹੀਂ ਜਾ ਸਕਦਾ। ਗੱਲ ਸਾਹਮਣੇ ਆ ਜਾਂਦੀ ਹੈ ਤੇ ਇਸ ਵਕਤ ਵੀ ਇਹ ਪ੍ਰਤੀਕਿਰਿਆਵਾਂ ਚਾਹੇ ਵੱਖ-ਵੱਖ ਕਾਂਗਰਸੀ ਲੀਡਰਾਂ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ ਦੋਵਾਂ ਲੀਡਰਾਂ ਦੇ ਕਲੇਸ਼ ਦੇ ਉੱਤੇ। ਕਈ ਖੁੱਲ੍ਹ ਕੇ ਗੱਲ ਸਾਹਮਣੇ ਰੱਖ ਰਹੇ ਨੇ ਤੇ ਕਈਆਂ ਦੇ ਵੱਲੋਂ ਦਬੇ ਸੁਰਾਂ ਦੇ ਨਾਲ ਗੱਲ ਰੱਖੀ ਜਾ ਰਹੀ ਹੈ।